ਛੋਟਾ ਹੁੰਦਾ ਸਾਂ ਤੇ ਕਈ ਸਾਖੀਆਂ ਪੜ੍ਹਦੇ ਸਾਂ। ਇੱਕ ਸਾਖੀ ਪੜ੍ਹੀ, ਉਹਦੇ ਵਿੱਚ ਜ਼ਿਕਰ ਸੀ, ਜਿਵੇਂ ਅੱਜ ਵੀ ਲੋਕੀ ਕਲਪਨਾ ਕਰਦੇ ਆ ਕਿ ਪ੍ਰਮਾਤਮਾ ਦਾ ਕੋਈ ਸੱਚਖੰਡ ਹੈ ਬਹੁਤ ਦੂਰ ਕਿਤੇ ਬਣਿਆ ਹੋਇਆ, ਸੋਨੇ ਦੇ ਮੰਦਰ ਨੇ, ਬੜੇ ਹੀਰੇ ਜਵਾਹਰਾਤ ਜੜੇ ਹੋਏ ਨੇ, ਠੰਡੀ ਪੌਣ ਚੱਲਦੀ ਹੈ। ਕਈ ਕਿਸਮ ਦੀ ਕਲਪਨਾ ਲੋਕਾਂ ਨੇ ਕੀਤੀ ਹੈ। ਤੇ ਉਹਦੇ ਵਿੱਚ ਫਿਰ ਲਿਖੇ ਦਰਜ ਕੀਤਾ ਸੀਗਾ ਕਿ ਇੱਕ ਬਜ਼ੁਰਗ ਸਫੇਦ ਦਾੜ੍ਹੀ, ਦਸਤਾਰ, ਚੋਲਾ ਤੇ ਉਹ ਉਸ ਸੱਚਖੰਡ ਦੇ ਸਿੰਘਾਸਨ ਤੇ ਮੌਜੂਦ ਹੈ, ਕਹਿੰਦੇ ਪ੍ਰਮਾਤਮਾ ਹੈ। ਹੁਣ ਤੇ ਹਾਸਾ ਆਉਂਦਾ ਆਪਣੀ ਉਹ ਗੱਲ ਤੇ ਤੇ ਉਹ ਪੜ੍ਹੀ ਹੋਈ ਤੇ ਵੀ, ਵੀ ਜੇ ਪ੍ਰਮਾਤਮਾ ਬਜ਼ੁਰਗ ਹੈ ਤਾਂ ਗੁਜ਼ਰ ਵੀ ਗਿਆ ਹੋਏਗਾ, ਕਿਉਂਕਿ ਜਿਸ ਤੇ ਬਜ਼ੁਰਗੀ ਆਏਗੀ ਉਸ ਦਾ ਨਾਸ਼ ਵੀ ਹੋਏਗਾ। ਪਰਮਾਤਮਾ ਜੋ ਹੈ ਉਹਦੇ ਤੇ ਨਾ ਬਚਪਨ ਆਉਂਦਾ, ਨਾ ਉਹਦੇ ਤੇ ਜਵਾਨੀ ਆਉਂਦੀ ਹੈ, ਨਾ ਉਹਦੇ ਤੇ ਬੁਢੇਪਾ ਆਉਂਦਾ। ਉਹ ਪਰਿਵਰਤਨਸ਼ੀਲ ਨਹੀਂ ਹੈ ਵੀ ਬਦਲਦਾ ਰਹਿੰਦਾ, ਉਹਦੇ ਅੰਦਰ ਕੋਈ ਤਬਦੀਲੀ ਆਉਂਦੀ ਹੈ, ਕਦੇ ਉਹਦੀ ਸ਼ਕਤੀ ਘਟ ਜਾਂਦੀ ਹੈ, ਕਦੇ ਉਹਦੀ ਵੱਧ ਜਾਂਦੀ ਹੈ। ਐਸੀ ਗੱਲ ਪਰਮਾਤਮਾ ਦੇ ਅੰਦਰ ਨਹੀਂ ਹੈ। ਇਸ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਕਿ ਇੱਕ ਓੰਕਾਰ ਤੇ ਅਗਲਾ ਲਫ਼ਜ਼ ਜਿਹੜਾ ਜੋੜਿਆ ਨਾ ਸਤ, ਸਤ ਨਾਮ। ਨਾਮ ਦਾ ਮਤਲਬ ਹੈ ਐਗਜ਼ਿਸਟੈਂਸ, ਹੋਂਦ। ਕਿਸੇ ਚੀਜ਼ ਦੀ ਵੀ ਹੋਂਦ ਜਦੋਂ ਸਵੀਕਾਰ ਕਰ ਲੈਂਦੇ ਆ ਤਾਂ ਫਿਰ ਉਹਦਾ ਅਸੀਂ ਨਾਮ ਰੱਖਦੇ ਹਾਂ। ਹੁਣ ਸੱਚ ਹੈ, ਕਿਸੇ ਨੇ ਵੇਖਿਆ ਤੇ ਨਹੀਂ ਨਾ ਵੀ ਕਿੱਦਾਂ ਦਾ ਹੁੰਦਾ। ਕੋਈ ਬੰਦਾ ਹੈ, ਜਨਾਨੀ ਹੈ, ਪਸ਼ੂ ਹੈ, ਪੰਛੀ ਹੈ, ਕਿਸੇ ਨੇ ਦੇਖਿਆ, ਪਹਾੜ ਹੈ, ਸਮੁੰਦਰ ਹੈ, ਕਿਸੇ ਨੇ ਦੇਖਿਆ। ਲੇਕਿਨ ਅਸੀਂ ਸਾਰੇ ਕਹਿੰਦੇ ਵੀ ਸੱਚ ਬੋਲਣਾ ਚਾਹੀਦਾ। ਸਾਰੇ ਇਸ ਲਫ਼ਜ਼ ਦੀ ਵਰਤੋਂ ਕਰਦੇ ਦੀ ਹੋਂਦ ਨੂੰ ਮੰਨਦੇ ਹਾਂ। ਇਸੇ ਤਰ੍ਹਾਂ ਝੂਠ ਹੈ, ਕੋਈ ਉਹਦਾ ਆਕਾਰ ਨਹੀਂ, ਕੋਈ ਸ਼ਕਲ ਸੂਰਤ ਕਿਸੇ ਨਹੀਂ ਵੇਖੀ, ਲੇਕਿਨ ਉਹ ਜ਼ਿੰਦਗੀ 'ਚ ਵਰਤਦੀ ਹੈ। ਇਸੇ ਤਰ੍ਹਾਂ ਈਰਖਾ, ਨਿੰਦਿਆ, ਲੋਭ, ਇਹ ਸਾਰੇ ਭਾਵ ਜਿਹੜੇ ਨੇ ਇਹ ਜੀਵਨ ਦੇ ਅੰਦਰ ਪ੍ਰਭਾਵ ਪਾਉਂਦੇ ਆ, ਵਰਤਦੇ ਨੇ, ਲੇਕਿਨ ਵੇਖੇ ਕਿਸੇ ਨਹੀਂ, ਕੋਈ ਸ਼ਕਲ ਸੂਰਤ ਇਹਨਾਂ ਦੀ ਹੈ ਨਹੀਂ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਕਿ ਪਰਮਾਤਮਾ ਜਿਹੜਾ ਬ੍ਰਹਮ ਹੈ ਉਹਦੀ ਐਗਜ਼ਿਸਟੈਂਸ, ਨਾਮ ਤੋਂ ਮਤਲਬ ਹੈ ਉਹਦੀ ਹੋਂਦ, ਉਹਦੀ ਹੋਂਦ ਹੈ, ਐਗਜ਼ਿਸਟੈਂਸ ਹੈ, ਤੇ ਉਹ ਜਿਹੜੀ ਐਗਜ਼ਿਸਟੈਂਸ ਹੈ ਉਹ ਸੱਤ ਹੈ। ਇਹ ਨਹੀਂ ਕਿ ਅੱਜ ਹੈ ਕੱਲ੍ਹ ਨਹੀਂ ਹੋਏਗਾ। ਜਿਹਨੂੰ ਅੱਗੇ ਜਾ ਕੇ japji ਦੇ ਆਰੰਭ ਦੇ ਸ਼ਲੋਕ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਯਾਨੀ ਕਿ ਸਾਰੀਆਂ ਟਾਈਮ ਲਿਮਿਟਸ ਜਿਹੜੀਆਂ ਨੇ ਉਹਨਾਂ ਤੋਂ ਪਰਮਾਤਮਾ ਨੂੰ ਬਾਹਰ ਕੱਢ ਦਿੱਤਾ। ਉਹ ਐਸਾ ਸੱਤ ਹੈ ਕਿ ਜਿਹੜਾ ਅਸੀਂ ਕਲਪਨਾ ਨਹੀਂ ਕਰ ਸਕਦੇ ਵੀ ਕਦੋਂ ਸੀ। ਹੁਣ ਲੋਕਾਂ ਨੇ ਅੰਦਾਜ਼ੇ ਲਾਏ ਨੇ ਕਿ ਇਹ ਜਿਹੜੀ ਧਰਤੀ ਹੈ, ਇਹ ਜਿਹੜੀ ਸ੍ਰਿਸ਼ਟੀ ਹੈ, ਇਹ ਇਤਨੇ ਹਜ਼ਾਰ ਸਾਲ ਪਹਿਲੋਂ ਬਣੀ, ਅੰਦਾਜ਼ੇ ਲਾਏ ਨੇ।
ਤੇ ਫਿਰ ਇਸੇ ਤਰ੍ਹਾਂ ਲੋਕੀ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕਰਦੇ ਵੀ ਪਰਮਾਤਮਾ ਵੀ ਇੰਨੇ ਚਿਰ ਦਾ ਬਣਿਆ ਹੋਏਗਾ। ਲੇਕਿਨ ਸਿਧਾਂਤ ਗੁਰਮਤਿ ਦਾ ਹੈ, ਅੱਗੇ ਚੱਲ ਕੇ ਹੋਰ ਵਿਸਥਾਰ ਹੋਏਗਾ ਕਿ ਪਰਮਾਤਮਾ ਆਪਣੀਆਂ ਸ਼ਕਤੀਆਂ ਸੰਸਾਰ ਦੇ ਅੰਦਰ ਭੇਜਦਾ ਹੈ। ਇਹ ਸਾਰਾ ਸੰਸਾਰ ਉਹਦੀ ਸ਼ਕਤੀ ਦਾ ਪਸਾਰਾ ਹੈ, ਲੇਕਿਨ ਪਰਮਾਤਮਾ ਬਜ਼ਾਤੇ ਖੁਦ ਇੰਡੀਵਿਜੂਅਲ ਉਹਦੀ ਜਿਹੜੀ ਪਰਸਨੈਲਿਟੀ ਹੈ ਉਹ ਜੰਮਣ ਮਰਨ ਵਿੱਚ ਨਹੀਂ ਆਉਂਦੀ। ਇਸੇ ਕਰਕੇ ਉਸ ਨੂੰ ਜਾਗਤ ਜੋਤ ਕਿਹਾ ਗਿਆ ਕਿ ਉਹ ਸਦੀਵ ਕਾਲ ਪ੍ਰਕਾਸ਼ਮਾਨ ਹੈ ਤੇ ਉਹਦੇ ਅੰਦਰ ਇਹ ਵਧਾ ਘਟਾ ਜੰਮਣ ਮਰਨ ਦੀ ਕਹਾਣੀ ਉਸ ਤੇ ਬਿਲਕੁਲ ਲਾਗੂ ਨਹੀਂ ਹੁੰਦੀ। ਸਵਾਮੀ ਦਇਆਨੰਦ ਹੋਏ ਹਨ ਆਰੀਆ ਸਮਾਜ ਦੇ ਸੰਚਾਲਕ। ਜਦੋਂ ਸਿੰਘ ਸਭਾ ਲਹਿਰ ਚੱਲੀ ਤੇ ਉਹਨਾਂ ਨਾਲ ਵਾਦ ਵਿਵਾਦ ਬ੍ਰਹਮ ਦੇ ਸੰਬੰਧ ਵਿੱਚ ਗਿਆਨੀ ਦਿੱਤ ਸਿੰਘ ਦਾ ਹੋਇਆ। ਉਹ ਤਿੰਨ ਚਾਰ ਬਹਿਸਾਂ ਹਨ। ਉਹਨਾਂ ਦੇ ਅੰਦਰ ਇੱਕ ਤਕਰਾਰ, ਇੱਕ ਬਹਿਸ, ਇੱਕ ਵਿਚਾਰ ਵਟਾਂਦਰਾ ਇਹ ਵੀ ਹੋਇਆ ਕਿ ਬੜਾ ਵਿਦਵਾਨ ਸੀ ਸਵਾਮੀ ਦਇਆਨੰਦ, ਵੇਦਾਂ ਦੇ ਸੰਬੰਧ ਵਿੱਚ, ਸਿਮਰਤੀਆਂ ਸ਼ਾਸਤਰਾਂ ਦੇ ਬੰਦ ਸੰਬੰਧ ਵਿੱਚ ਬੜੀ ਵਿਦਵਤਾ ਸੀ ਉਹਦੀ, ਤੇ ਗਿਆਨੀ ਦਿੱਤ ਸਿੰਘ ਹੋਣੀ ਵੀ ਬਹੁਤ ਤਗੜੇ ਵਿਦਵਾਨ ਸਨ। ਉਹਨਾਂ ਆਰੀਆ ਸਮਾਜ ਦੀ ਦੇ ਚੱਕਰ ਸੀ ਦਇਆਨੰਦ ਹੋਰਾਂ ਦਾ, ਤੇ ਚੱਕਰ ਇਸ ਗੱਲ ਤੇ ਆ ਗਿਆ, ਵਿਚਾਰ ਵਟਾਂਦਰਾ ਇਸ ਗੱਲ ਤੇ ਹੋਇਆ ਵੀ ਪਰਮਾਤਮਾ ਜਿਹੜਾ ਹੈ, ਬ੍ਰਹਮ ਜੋ ਹੈ, ਉਹ ਕਹਿੰਦੇ ਕਿ ਜੇ ਬ੍ਰਹਮ ਇਹ ਸਭ ਕੁਝ ਬਣਾਉਂਦਾ ਹੈ ਤਾਂ ਫਿਰ ਬ੍ਰਹਮ ਗਲਤੀ ਵੀ ਕਰਦਾ ਹੋਏਗਾ। ਜਿੱਦਾਂ ਅਸੀਂ ਵੀ ਕਹਿੰਦੇ ਨੇ ਰੱਬਾ ਤੂੰ ਕੀ ਕੀਤਾ, ਤੂੰ ਗਲਤ ਕੰਮ ਕਰ ਦਿੱਤਾ। ਇਸ ਤਰ੍ਹਾਂ ਦੀ ਵਿਚਾਰ ਲੋਕਾਂ ਦੇ ਅੰਦਰ ਆਉਂਦੀ ਹੈ ਵੀ ਇਹ ਬ੍ਰਹਮ ਜਿਹੜਾ ਹੈ ਉਸਨੇ ਇਹ ਸਾਰਾ ਸੰਸਾਰ, ਇਹ ਸਾਰੇ ਪਦਾਰਥ ਜਿਹੜੇ ਨੇ ਜੇ ਬ੍ਰਹਮ ਨੇ ਬਣਾਏ ਨੇ, ਫਿਰ ਤਾਂ ਬ੍ਰਹਮ ਜਿਹੜਾ ਹੈ ਉਹ ਸੁਤੰਤਰ ਨਹੀਂ, ਨਿਰਲੇਪ ਨਹੀਂ, ਔਗਣਾਂ ਤੋਂ ਰਹਿਤ ਨਹੀਂ ਹੈ। ਇਹ ਕਲਪਨਾ ਕਰਦਿਆਂ ਹੋਇਆਂ ਸਵਾਮੀ ਦਇਆਨੰਦ ਨੇ ਇਹ ਗੱਲ ਕਹੀ ਕਿ ਬ੍ਰਹਮ ਜਿਹੜਾ ਵੱਖਰਾ ਹੈ ਤੇ ਇਹ ਜਿਹੜੇ ਤੱਤ ਨੇ, ਮਿੱਟੀ, ਹਵਾ, ਅੱਗ, ਪਾਣੀ, ਇਹ ਵੱਖਰੇ ਨੇ, ਯਾਨੀ ਕਿ ਇਹਨਾਂ ਦੀ ਹੋਂਦ ਜਿਹੜੀ ਹੈ ਉਹ ਵੱਖਰੀ ਹੈ। ਤੇ ਫਿਰ ਗਿਆਨੀ ਦਿੱਤ ਸਿੰਘ ਹੁਣੀ ਕਹਿਣ ਲੱਗੇ ਵੀ ਇਹਦਾ ਮਤਲਬ ਹੈ ਕਿ ਪਰਮਾਤਮਾ ਇੱਕ ਨਹੀਂ, ਬ੍ਰਹਮ ਇੱਕ ਨਹੀਂ, ਇੱਕ ਤੇ ਬ੍ਰਹਮ ਵੱਖਰਾ ਹੈ, ਦੂਸਰੇ ਤੱਤ ਵੀ ਅਨਾਦੀ ਨੇ। ਉਹਨਾਂ ਦੀ ਮੈਂ ਉਹਨਾਂ ਦੀ ਭਾਸ਼ਾ ਵਿੱਚ ਗੱਲ ਕਰਾਂ, ਉਹ ਕਹਿੰਦੇ ਨੇ ਵੀ ਇਹ ਤੱਤ ਵੀ ਅਨਾਦੀ ਹਨ, ਯਾਨੀ ਕਿ ਇਹਨਾਂ ਦਾ ਵੀ ਮੁੱਢ ਦੱਸਿਆ ਨਹੀਂ ਜਾ ਸਕਦਾ, ਆਪਣੇ ਆਪ ਹੀ ਪੈਦਾ ਹੋਏ ਨੇ, ਤੇ ਉਧਰੋਂ ਬ੍ਰਹਮ ਵੀ ਆਪਣੇ ਆਪ ਪੈਦਾ ਹੋਇਆ। ਗਿਆਨੀ ਦਿੱਤ ਸਿੰਘ ਹੁਣੀ ਕਹਿਣ ਲੱਗੇ ਵੀ ਇਹ ਤਾਂ ਗੱਲ ਨਹੀਂ ਹੋ ਸਕਦੀ। ਜੇ ਬ੍ਰਹਮ ਅਨਾ ਤੱਤ ਜਿਹੜੇ ਨੇ ਤੁਸੀਂ ਕਹਿੰਦੇ ਹੋ ਅਨਾਦੀ ਨੇ, ਤਾਂ ਇਹਨਾਂ ਨੂੰ ਬਣਾਉਣ ਵਾਲਾ ਵੀ ਤੇ ਕੋਈ ਚਾਹੀਦਾ, ਕਿਉਂਕਿ ਤੱਤ ਜਿਹੜੇ ਨੇ ਇਹ ਬਿਨਾਂ ਕਿਸੇ ਦੇ ਬਣਾਉਣ ਵਾਲੇ ਦੇ ਰਚੇ ਨਹੀਂ ਜਾ ਸਕਦੇ। ਇੱਥੇ ਆਣ ਕੇ ਸਵਾਮੀ ਦਇਆਨੰਦ ਹੋਣੀ ਹਥਿਆਰ ਸੁੱਟ ਗਏ ਸੀ। ਇਹ ਮਿਲਦੀਆਂ ਨੇ ਪੁਰਾਣੀਆਂ ਬਹਿਸਾਂ ਉਹਨਾਂ ਦੀਆਂ। ਮਤਲਬ ਅੱਜ ਅਸੀਂ ਵੀ ਉੱਥੇ ਖੜੇ ਹਾਂ। ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜੇ ਪਦਾਰਥ ਨੇ, ਇਹ ਜਿਹੜੀਆਂ ਵਸਤੂਆਂ ਹਨ, ਮਟੀਰੀਅਲ ਜੋ ਨਜ਼ਰ ਆਉਂਦਾ ਹੈ, ਇਹਦੇ ਰੂਪ ਦੇ ਅੰਦਰ ਪਰਮਾਤਮਾ ਨੂੰ ਅਸੀਂ ਵੇਖਣਾ ਚਾਹੁੰਦੇ ਹਾਂ। ਇਸ ਕਰਕੇ ਪਰਮਾਤਮਾ ਦੀਆਂ ਮੂਰਤੀਆਂ, ਆਕਾਰ, ਕਈ ਕਿਸਮ ਦੀ ਹੋਰ ਰਚਨਾ ਜਿਹੜੀ ਆ ਉਹ ਪਰਮਾਤਮਾ ਦੇ ਸੰਬੰਧ ਵਿੱਚ ਬਣਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਲੇਕਿਨ ਯਾਦ ਰੱਖਣਾ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹਨ, ਉਹ ਕਹਿੰਦੇ ਨੇ ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ। ਇੱਕ ਤੋਂ ਬਿਨਾ ਦੂਸਰਾ ਮਨ ਵਿੱਚ ਬਿਲਕੁਲ ਨਹੀਂ ਲਿਆਉਣਾ।
ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਟ ਭੂਲ ਨ ਮਾਨੈ। ਯਾਨੀ ਕਿ ਜਿੰਨੀਆਂ ਵੀ ਆਕ੍ਰਿਤ ਚੀਜ਼ਾਂ ਹਨ, ਜਿਹਦਾ ਜਿਹੜਾ ਵੀ ਆਕਾਰ ਹੈ, ਉਹ ਅੱਜ ਹੈ ਕੱਲ ਨਹੀਂ ਹੋਏਗਾ। ਇਸ ਕਰਕੇ ਉਹਦੀ ਪੂਜਾ ਕਰਨੀ ਸਾਰਥਕ ਨਹੀਂ। ਗੁਰਮਤਿ ਕਹਿੰਦੀ ਹੈ ਕਿ ਇੱਕ ਪ੍ਰਮਾਤਮਾ ਦੀ ਪੂਜਾ ਕਰਨੀ ਹੈ। ਨਾਸ਼ਮਾਨ ਕੋਈ ਵੀ ਵਸਤੂ, ਚਾਹੇ ਬੰਦਾ ਹੈ, ਚਾਹੇ ਪਸ਼ੂ ਹੈ, ਚਾਹੇ ਸੋਨਾ ਹੈ, ਚਾਹੇ ਚਾਂਦੀ ਹੈ, ਚਾਹੇ ਬੁੱਤ ਸੰਗਮਰਮਰ ਦਾ ਹੈ ਤੇ ਚਾਹੇ ਸੋਨੇ ਦਾ ਹੈ, ਨਾਸ਼ਮਾਨ ਹੈ, ਅੱਜ ਹੈ ਕੱਲ ਨਹੀਂ ਹੋਏਗਾ। ਇਥੋਂ ਤੱਕ ਕਿ ਸਾਰਾ ਸ੍ਰਿਸ਼ਟੀ ਮੰਡਲ ਜਿਹੜਾ ਹੈ ਇਹ ਨਾਸ਼ਮਾਨ ਹੈ। ਤੇ ਸਤਿਗੁਰੂ ਕਹਿੰਦੇ ਨੇ ਕਿ ਜਿਹੜੀਆਂ ਵਸਤੂਆਂ ਆਪ ਨਾਸ ਹੋ ਜਾਣੀਆਂ ਨੇ, ਉਹਨਾਂ ਦੀ ਪੂਜਾ ਕਰਨੀ ਇਹ ਬ੍ਰਹਮ ਦੀ ਪੂਜਾ ਨਹੀਂ, ਇਹ ਪ੍ਰਮਾਤਮਾ ਦੀ ਪੂਜਾ ਨਹੀਂ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਾਪ ਸਾਹਿਬ ਦੇ ਆਰੰਭ ਵਿੱਚ ਜਿਹੜਾ ਛੰਦ ਦਿੱਤਾ ਹੈ ਉਹ ਬਹੁਤ ਸਪਸ਼ਟ ਹੈ। ਪ੍ਰਮਾਤਮਾ ਦੇ ਸੰਬੰਧ ਵਿੱਚ, ਇੱਕ ਦੇ ਸੰਬੰਧ ਵਿੱਚ ਬਹੁਤ ਸਪਸ਼ਟ ਹੈ ਕਿ ਚੱਕਰ ਚਿਹਨ ਅਰ ਬਰਨ ਜ਼ਾਤ ਅਰ ਪਾਤ ਨਹਿਨ ਜਿਹ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ, ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੇਜੈ, ਕੋਟ ਇੰਦਰ ਇੰਦਰਾਣ ਸ਼ਾਹ ਸ਼ਾਹਾਨ ਗਣਿਜੈ, ਤ੍ਰਿਭੁਵਨ ਮਹੀਪ ਸੁਰ ਨਰ ਅਸੁਰ। ਇਹ ਸਾਰਾ ਵੇਰਵਾ ਜਿਹੜਾ ਹੈ ਇਸ ਗੱਲ ਨੂੰ ਪ੍ਰਗਟ ਕਰਦਾ ਹੈ ਕਿ ਪ੍ਰਮਾਤਮਾ ਦੀ ਸ਼ਕਤੀ ਕਿਸੇ ਵੀ ਚਿੱਤਰ ਵਿੱਚ, ਕਿਸੇ ਵੀ ਆਕਾਰ ਵਿੱਚ, ਕਿਸੇ ਵੀ ਰੂਪ ਵਿੱਚ ਨਹੀਂ ਢਾਲੀ ਜਾ ਸਕਦੀ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਉਹ ਜਿਹੜੀ ਪ੍ਰਮਾਤਮਾ ਦੀ ਹੋਂਦ ਹੈ ਨਾ, ਇੱਕ ਪ੍ਰਮਾਤਮਾ ਦੀ ਬ੍ਰਹਮ ਦੀ ਜਿਹੜੀ ਹੋਂਦ ਹੈ ਉਹ ਲਗਾਤਾਰ ਹੈ, ਸਦੀਵੀ ਹੈ ਤੇ ਉਹ ਸੱਤ ਹੈ। ਇਹ ਸੱਤ ਨਹੀਂ। ਕਈ ਵਾਰ ਹੁੰਦਾ ਮੈਂ ਕਹਿੰਦਾ ਇਹ ਗੱਲ ਸੱਚ ਹੈ, ਦੂਸਰਾ ਕਹਿੰਦਾ ਨਹੀਂ ਇਹ ਝੂਠ ਹੈ। ਇਹ ਅੰਨ੍ਹਿਆਂ ਦੇ ਹਾਥੀ ਵੇਖਣ ਵਾਲੀ ਕਹਾਣੀ ਹੁੰਦੀ ਹੈ। ਇੱਕ ਇੱਕ ਦੇ ਹੱਥ ਵਿੱਚ ਪੂਛ ਆ ਜਾਂਦੀ, ਉਹ ਕਹਿੰਦਾ ਹਾਥੀ ਇਦਾਂ ਦਾ, ਦੂਜੇ ਦੇ ਹੱਥ ਵਿੱਚ ਲੱਤ ਆ ਜਾਂਦੀ, ਕਹਿੰਦਾ ਹਾਥੀ ਇਦਾਂ ਦਾ, ਤੀਸਰੇ ਦੇ ਹੱਥ ਵਿੱਚ ਕੰਨ ਆ ਜਾਂਦਾ, ਉਹ ਕਹਿੰਦਾ ਇਦਾਂ ਦਾ। ਇਸੇ ਤਰ੍ਹਾਂ ਬ੍ਰਹਮ ਦੇ ਸੰਬੰਧ ਵਿੱਚ ਜੇ ਉਹਨੂੰ ਟੋਟੇ ਟੋਟੇ ਕਰਕੇ ਕੋਈ ਵੇਖਣ ਦੀ ਕੋਸ਼ਿਸ਼ ਕਰੇਗਾ ਤਾਂ ਕੁਝ ਵੀ ਨਹੀਂ ਲੱਭਣਾ। ਇਹ ਐਵੇਂ ਅੰਦਾਜ਼ੇ ਨੇ, ਕਲਪਨਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਜਿਹੜੀ ਹੋਂਦ ਹੈ ਸਾਡੇ ਇਸ ਸੱਤ ਤੋਂ ਜਿਹੜਾ ਅਸੀਂ ਸਮਝਦੇ ਹਾਂ ਇਹਦੇ ਤੋਂ ਬਿਲਕੁਲ ਉੱਪਰ ਹੈ, ਤੇ ਉਹ ਸੱਚ ਸਾਡੇ ਵਿਹਾਰਕ ਸੱਚ ਨਾਲੋਂ ਬਿਲਕੁਲ ਲਾਂਭੇ ਹੈ। ਤੇ ਸਤਿਗੁਰੂ ਕਹਿੰਦੇ ਨੇ ਕਿ ਉਹ ਸੱਚ ਜਿਹੜਾ ਹੈ ਉਹ ਸਦੀਵ ਕਾਲ ਹੈ। ਇੱਕ ਓੰਕਾਰ ਸਤ ਨਾਮ, ਇਸ ਤੋਂ ਬਾਅਦ ਕਰਤਾ ਪੁਰਖ ਨਿਰਭਉ ਨਿਰਵੈਰ, ਇਹ ਸਾਰੇ ਉਸ ਇੱਕ ਨੂੰ ਪ੍ਰਗਟ ਕਰਨ ਦੇ ਅੱਖਰ ਹਨ। ਉਸ ਇੱਕ ਦੀਆਂ ਵਿਸ਼ੇਸ਼ਤਾਵਾਂ ਜਿਹੜੀਆਂ ਨੇ ਉਹ ਪ੍ਰਗਟ ਕੀਤੀਆਂ ਗਈਆਂ ਨੇ। ਤੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਪਰਮਾਤਮਾ ਦੇ ਸੰਬੰਧ ਵਿੱਚ ਸਾਡਾ ਯਕੀਨ ਪੱਕਾ ਕੀਤਾ ਹੈ। ਇਹ ਜਿਹੜਾ ਓੰਕਾਰ ਲਫ਼ਜ਼ ਹੈ, ਇਹਦੇ ਉਚਾਰਨ ਸੰਬੰਧੀ ਇਹਨੂੰ ਕਿਵੇਂ ਬੋਲਣਾ ਹੈ, ਇਹ ਗੱਲ ਧਿਆਨ ਵਿੱਚ ਰੱਖਣੀ ਹੈ। ਤਿੰਨ ਹਿੱਸੇ ਹਨ, ਪਹਿਲਾ ਇੱਕ ਹੈ, ਫਿਰ ਓੰ ਹੈ, ਫਿਰ ਕਾਰ ਹੈ। ਇਹਨੂੰ ਇੱਕ ਓੰਕਾਰ, ਕਈ ਇੱਕ ਓੰ, ਕਈ ਤਰ੍ਹਾਂ ਦੇ ਉਚਾਰਨ ਲੋਕਾਂ ਨੇ ਦਿੱਤੇ ਆ, ਲੇਕਿਨ ਸਹੀ ਤੇ ਪ੍ਰਮਾਣਿਕ ਉਚਾਰਨ ਜਿਹੜਾ ਹੈ ਉਹ ਇੱਕ ਓੰਕਾਰ ਹੈ। ਤੇ ਉਸ ਓੰਕਾਰ ਦੇ ਉਚਾਰਨ ਨਾਲ ਅਸੀਂ ਨਾਲ ਇਹ ਅਰਥ ਵੀ ਧਿਆਨ ਵਿੱਚ ਰੱਖਣਾ ਹੈ ਕਿ ਪ੍ਰਮਾਤਮਾ ਬ੍ਰਹਮ ਇੱਕ ਰਸ ਹੈ ਤੇ ਉਹ ਸਦਾ ਰਹਿਣ ਵਾਲਾ ਹੈ। ਉਹ ਬਾਕੀ ਦੁਨੀਆ ਦੇ ਚੱਕਰ, ਚੁਰਾਸੀ ਦੇ ਗੇੜ, ਇਹ ਜਿਹੜੇ ਹਨ ਜੰਮਣ ਮਰਨ ਦੀਆਂ ਕਹਾਣੀਆਂ, ਇਹਨਾਂ ਵਿੱਚ ਉਹ ਪ੍ਰਮਾਤਮਾ ਨਹੀਂ ਆਉਂਦਾ, ਇਹ ਇਹਨਾਂ ਤੋਂ ਉੱਪਰ ਹੈ ਤੇ ਸਾਰੀ ਸ੍ਰਿਸ਼ਟੀ ਦਾ ਉਹ ਕਰਤਾ ਹੈ, ਵਿਆਪਕ ਹੈ। ਅੱਗੇ ਚੱਲ ਕੇ ਗੁਰੂ ਸਾਹਿਬ ਨੇ ਉਹਦਾ ਵਿਸਥਾਰ ਦਿੱਤਾ ਹੈ। ਇੰਨੀ ਕੁ ਗੱਲ ਅਸੀਂ ਆਪਣੇ ਧਿਆਨ ਵਿੱਚ ਰੱਖਣੀ ਹੈ ਔਰ ਇਹ ਗੱਲ ਯਾਦ ਰੱਖਣੀ ਹੈ ਕਿ ਇਸ ਇੱਕ ਤੋਂ ਹੀ ਬਾਕੀ ਦੇ ਵਿਸਥਾਰ ਦੀ ਕਹਾਣੀ ਹੈ। ਇਸ ਇੱਕ ਨਾਲ ਹੀ ਬਾਕੀ ਦਾ ਬਾਣੀ, ਸ਼ਬਦ ਜੋ ਕੁਝ ਵੀ ਹੈ ਉਹ ਸਾਰਾ ਇਸ ਇੱਕ ਨਾਲ ਸੰਬੰਧਿਤ ਹੈ। ਇਸ ਇੱਕ ਤੋਂ ਲਾਂਭੇ ਜਾ ਕੇ ਕਿਸੇ ਸ਼ਬਦ ਦਾ ਕੋਈ ਅਰਥ ਨਹੀਂ ਰਹਿ ਜਾਣਾ। ਜਿਸ ਇੱਕ ਤੋਂ ਅਸੀਂ ਬਾਕੀ ਦੇ ਅੱਖਰਾਂ ਨੂੰ ਵੱਖਰੇ ਕਰ ਦਿਆਂਗੇ, ਕਿਉਂਕਿ ਅੱਗੇ ਚੱਲ ਕੇ ਐਸੇ ਲਫ਼ਜ਼ ਆਉਣੇ ਆ। ਜਿਸ ਵੇਲੇ ਅਕਾਲ ਮੂਰਤ ਆਉਂਦਾ, ਬੜੇ ਲੋਕ ਹੁਣ ਤੱਕ ਇਸ ਰੌਲੇ 'ਚ ਨੇ ਵੀ ਉੱਥੇ ਤੇ ਮੂਰਤ ਲਿਖਿਆ ਹੈ ਜੀ, ਕੋਈ ਮੂਰਤ ਹੋਣੀ ਚਾਹੀਦੀ ਹੈ, ਕੋਈ ਤਸਵੀਰ ਹੋਣੀ ਚਾਹੀਦੀ ਹੈ। ਤੇ ਲੋਕਾਂ ਨੇ ਬਣਾ ਬਣਾ ਤਸਵੀਰਾਂ ਪੇਸ਼ ਕੀਤੀਆਂ, ਗੁਰੂਆਂ ਦੀ ਬਣਾ ਦਿੱਤੀਆਂ, ਰੱਬ ਦੀਆਂ ਬਣਾ ਦਿੱਤੀਆਂ, ਕਈ ਕੁਛ ਕੀਤਾ। ਲੇਕਿਨ ਅਸੀਂ ਕਦੇ ਧਿਆਨ ਵਿੱਚ ਨਹੀਂ ਰੱਖੀ ਇਸ ਗੱਲ, ਇਹ ਗੱਲ ਕਿ ਗੁਰੂ ਸਾਹਿਬ ਦੀ ਬਾਣੀ ਵਿੱਚ ਤਾਂ ਗੱਲਾਂ ਹੋਰ ਕਹੀਆਂ ਗਈਆਂ। ਸਾਨੂੰ ਗਲਤ ਅਰਥ ਕਰਕੇ, ਗਲਤ ਭਾਵ ਦੇ ਕੇ ਭਰਮਾਇਆ ਜਾਂਦਾ ਹੈ। ਤੇ ਅਸੀਂ ਕੋਸ਼ਿਸ਼ ਕਰਨੀ ਹੈ ਕਿ ਬਾਣੀ ਦੇ ਜਿਹੜੇ ਸਹੀ ਅਰਥ ਨੇ ਉਹਨਾਂ ਨੂੰ ਅਸੀਂ ਸਮਝ ਵਿੱਚ ਲਿਆ ਸਕੀਏ ਤੇ ਉਹ ਜਿਹੜੀ ਗਲਤ ਪਰੰਪਰਾ ਹੈ ਉਸ ਤੋਂ ਅਸੀਂ ਬਚਣ ਦਾ ਯਤਨ ਕਰ ਸਕੀਏ। ਤੋ ਅੱਜ ਦੇ ਇਸ ਵਿਚਾਰ ਵਿੱਚ ਇਹ ਗੱਲ ਧਿਆਨ ਵਿੱਚ ਰੱਖਣੀ ਕਿ ਪ੍ਰਮਾਤਮਾ ਇੱਕ ਹੈ ਤੇ ਉਹ ਇੱਕ ਰਸ ਹੈ, ਵਿਆਪਕ ਹੈ ਤੇ ਉਹਦੀ ਹੋਂਦ ਜਿਹੜੀ ਹੈ ਉਹ ਸਦੀਵੀ ਹੈ। ਜਦੋਂ ਇੱਕ ਓੰਕਾਰ ਸਤਨਾਮ ਦਾ ਉਚਾਰਨ ਹੋਵੇ ਤਾਂ ਉਦੋਂ ਕੋਈ ਮੂਰਤੀ, ਉਦੋਂ ਕੋਈ ਆਕਾਰ, ਕਈ ਲੋਕ ਭੁਲੇਖੇ 'ਚ ਨੇ, ਉਹ ਕਹਿੰਦੇ ਮਨ ਜਿਹੜਾ ਹੈ ਇਹ ਕਿਸੇ ਸ਼ਕਲ ਨੂੰ ਫੜਦਾ ਹੈ। ਬਿਲਕੁਲ ਗਲਤ ਗੱਲ ਹੈ। ਮਨ ਦੀ ਜਿਹੜੀ ਸਾਈਕੋਲੋਜੀ ਹੈ, ਮਨੋਵਿਗਿਆਨ ਹੈ, ਉਹ ਕਹਿੰਦਾ ਕਿ ਇਹ ਕਿਸੇ ਭਾਵ ਨੂੰ ਫੜਦਾ ਹੈ ਤੇ ਭਾਵ ਦੇ ਅਨੁਸਾਰ ਫਿਰ ਚਿੱਤਰ ਦੀ ਕਲਪਨਾ ਕਰਦਾ ਹੈ। ਇਸ ਕਰਕੇ ਸਤਿਗੁਰੂ ਜੀ ਨੇ ਸਾਨੂੰ ਬਾਣੀ ਦੇ ਭਾਵ ਨਾਲ ਜੋੜਿਆ ਹੈ, ਕਿਸੇ ਚਿੱਤਰ ਨਾਲ, ਕਿਸੇ ਬੁੱਤ ਨਾਲ, ਤਸਵੀਰ ਨਾਲ ਨਹੀਂ ਜੋੜਿਆ। ਤੋ ਅੱਜ ਦੀ ਵਿਚਾਰ ਨੂੰ ਇੱਥੇ ਹੀ ਸੰਕੋਚਦਾ ਹੋਇਆ ਸਮੇਂ ਅਨੁਸਾਰ ਸਮਾਪਤੀ ਦੇ ਪਾਬੰਦ ਹੋਣ ਕਰਕੇ ਇਹਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਇਸ ਤੋਂ ਅਗਲੀ ਵਿਚਾਰ ਕੱਲ ਆਰੰਭ ਕਰਾਂਗੇ। ਹੌਲੀ ਹੌਲੀ ਅਸੀਂ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਮੇਰਾ ਮਕਸਦ ਇਹ ਨਹੀਂ ਹੈ ਕਿ ਮੈਂ ਦੋ ਚਾਰ ਦਸ ਦਿਨਾਂ ਦੇ ਅੰਦਰ ਇਹ ਸਾਰੀ ਗੱਲ ਸੰਪੂਰਨ ਕਰਕੇ ਤੇ ਫਤਿਹ ਬੁਲਾ ਦਿਆਂ। ਮੇਰਾ ਮਕਸਦ ਹੈ ਕਿ ਜਿੰਨੀ ਕੁ ਗੱਲ ਸਾਨੂੰ ਸਮਝ ਵਿੱਚ ਆ ਸਕੇ ਵੱਧ ਤੋਂ ਵੱਧ ਉਹ ਸਮਝਣੀ ਹੈ ਤੇ ਉਸ ਤੋਂ ਅਗਾਂਹ ਤੁਰਨਾ। ਫਿਰ ਜਦੋਂ ਅਸੀਂ ਬਾਣੀ ਪੜ੍ਹਾਂਗੇ, ਸ਼ਬਦ ਪੜ੍ਹਾਂਗੇ, ਸੁਣਾਂਗੇ ਤੇ ਫਿਰ ਸਾਨੂੰ ਪਤਾ ਲੱਗੇਗਾ ਕਿ ਇਸ ਸ਼ਬਦ ਦੇ ਅੰਦਰ ਕਿਹੜੀ ਗੱਲ ਕਹੀ ਗਈ ਹੈ। ਤਾਂ ਇਹਨੇ ਅੱਖਰਾਂ ਨਾਲ ਹੀ ਭੁੱਲਾਂ ਵਾਸਤੇ ਖਿਮਾ ਮੰਗਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਲ ਮੰਤਰ ਸੰਬੰਧੀ ਵਿਚਾਰ ਕਰ ਰਹੇ ਹਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅੱਜ ਅਸੀਂ ਕਰਤਾ ਪੁਰਖ ਦੇ ਸੰਬੰਧ ਵਿੱਚ ਕੁਝ ਵਿਚਾਰ ਕਰਾਂਗੇ। ਪਿਛਲੀ ਗੱਲ ਨੂੰ ਥੋੜੇ ਅੱਖਰਾਂ ਵਿੱਚ ਯਾਦ ਕਰ ਲਈਏ। ਪਰਮਾਤਮਾ ਇੱਕ ਹੈ ਤੇ ਉਹ ਇੱਕ ਰਸ ਵਿਆਪਕ ਹੈ, ਇੱਕ ਸਾਰ ਹੈ। ਉਸ ਦੀ ਹੋਂਦ, ਐਗਜ਼ਿਸਟੈਂਸ, ਨਾਮ ਸਦੀਵੀ ਹੈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਇਸ ਗੱਲ ਦੀ ਚਰਚਾ ਕਰਦੇ ਨੇ ਕਿ ਇਹ ਜਿਹੜੀ ਸ੍ਰਿਸ਼ਟੀ ਹੈ, ਇਹ ਜਿਹੜਾ ਸੰਸਾਰ ਹੈ, ਇਹ ਉਸ ਵਾਹਿਗੁਰੂ ਅਕਾਲ ਪੁਰਖ ਨੇ, ਬ੍ਰਹਮ ਨੇ ਆਪ ਬਣਾਇਆ ਹੈ। ਲੋਕਾਂ ਦੀ ਵਿਚਾਰ ਇਹ ਰਹੀ ਹੈ, ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਉਹ ਕਹਿੰਦੇ ਨੇ ਵੀ ਜੇ ਪ੍ਰਮਾਤਮਾ ਇਹ ਸਭ ਕੁਝ ਆਪ ਬਣਾਉਣ ਲੱਗ ਪਿਆ ਤਾਂ ਫਿਰ ਪ੍ਰਮਾਤਮਾ ਤਾਂ ਆਲੂਦ ਹੋ ਜਾਏਗਾ, ਲਿਬੜ ਜਾਏਗਾ, ਹੱਥ ਗੰਦੇ ਹੋ ਜਾਣਗੇ। ਜਿਸ ਤਰ੍ਹਾਂ ਕੋਈ ਮਾਲਕ ਮਕਾਨ ਬਣਾਉਂਦਾ ਹੈ ਤੇ ਮਜ਼ਦੂਰ ਲਾ ਲੈਂਦਾ ਹੈ, ਕਾਰੀਗਰ ਲਾ ਲੈਂਦਾ, ਆਪ ਸਿਰਫ ਪੈਸਾ ਖਰਚ ਕਰਦਾ ਹੈ। ਉਹ ਸਮਝਦੇ ਨੇ ਵੀ ਪਰਮਾਤਮਾ ਇਸੇ ਤਰ੍ਹਾਂ ਦਾ ਮਾਲਕ ਹੈ, ਦੂਰ ਬੈਠਾ ਆਰਡਰ ਕਰਦਾ ਹੈ, ਨੌਕਰ ਚਾਕਰ ਕੰਮ ਕਰਦੇ ਨੇ ਤੇ ਪਰਮਾਤਮਾ ਦੇ ਆਪਣੇ ਹੱਥ ਜਿਹੜੇ ਨੇ ਉਹ ਬਿਲਕੁਲ ਇਸ ਤੋਂ ਬਾਹਰ ਨੇ। ਇਸੇ ਕਲਪਨਾ ਕਰਕੇ ਬ੍ਰਹਮਾ, ਵਿਸ਼ਨੂੰ, ਮਹੇਸ਼ ਤੇ ਹੋਰ ਕਈ ਕਿਸਮ ਦੇ ਦੇਵਤੇ ਜਿਹੜੇ ਸੀ ਉਹ ਕਲਪਨਾ ਵਿੱਚ ਲਿਆਂਦੇ ਗਏ, ਸਿਰਫ ਇਸ ਲਈ ਬ੍ਰਹਮ ਨੂੰ ਬਚਾਉਣ ਵਾਸਤੇ ਕਿ ਕਿਤੇ ਉਹ ਉਹਦੇ ਹੱਥ ਨਾ ਲਿਬੜ ਜਾਣ। ਪਰ ਗੁਰਮਤਿ ਇਹ ਗੱਲ ਨਹੀਂ ਮੰਨਦੀ। ਸਤਿਗੁਰੂ ਕਹਿੰਦੇ ਹਨ ਕਿ ਵਾਹਿਗੁਰੂ ਅਕਾਲ ਪੁਰਖ ਆਪ ਇਹ ਕੰਮ ਕਰਦਾ ਹੈ, ਇਸ ਕਰਕੇ ਉਹ ਕਹਿੰਦੇ ਨੇ ਉਹ ਕਰਤਾ ਹੈ। ਇੱਕ ਗੱਲ ਯਾਦ ਰੱਖਣੀ, ਦੁਨੀਆ ਵਿੱਚ ਵੀ ਕਰਤੇ ਹਨ। ਕੋਈ ਲੱਕੜ ਦਾ ਕੰਮ ਕਰ ਰਿਹਾ, ਕੋਈ ਲੋਹੇ ਦਾ ਕੰਮ ਕਰ ਰਿਹਾ, ਕੋਈ ਸੋਨੇ ਦਾ ਕੰਮ ਕਰ ਰਿਹਾ, ਕੋਈ ਕੱਪੜੇ ਦਾ ਕੰਮ ਕਰ ਰਿਹਾ, ਕਰਤੇ ਨੇ ਸਾਰੇ, ਕਿਰਤ ਜੋ ਕਰਦੇ ਨੇ। ਪਰ ਮੈਂ ਕਿਸੇ ਦੀ ਦੁਕਾਨ ਤੋਂ ਥੋੜਾ ਫਰਨੀਚਰ ਲੈ ਆਵਾਂ, ਅਵਲ ਤਾਂ ਉਹਨੇ ਆਪ ਬਣਾਇਆ ਨਹੀਂ ਹੋਣਾ, ਉਹ ਬਣਾਇਆ ਵੀ ਕਿਸੇ ਹੋਰ ਨੇ ਹੋਣਾ, ਉਸ ਨੂੰ ਵੀ ਨਹੀਂ ਪਤਾ ਵੀ ਕਿਹਨੇ ਬਣਾਇਆ। ਉਸ ਦੇ ਕਰਤੇ ਨੂੰ, ਉਸ ਦੇ ਕਾਰੀਗਰ ਨੂੰ, ਜਿਹੜਾ ਉਸ ਦਾ ਕਾਰਪੈਂਟਰ ਹੈ, ਉਸ ਨੂੰ ਕੋਈ ਪਤਾ ਨਹੀਂ ਮੇਰੀ ਕੁਰਸੀ ਕਿੱਥੇ ਪਈ ਹੈ, ਉਹਦੀ ਲੱਤ ਟੁੱਟ ਗਈ ਹੈ ਕਿ ਨਹੀਂ ਟੁੱਟ ਗਈ, ਉਹ ਸਾਬਤ ਹੈ ਜਾਂ ਟੁੱਟੀ ਹੋਈ, ਉਹਨੂੰ ਕੋਈ ਪਤਾ ਨਹੀਂ। ਕਰਤਾ ਹੈ ਉਹ, ਲੇਕਿਨ ਉਸ ਕਰਤੇ ਨੂੰ ਆਪਣੀ ਜਿਹੜੀ ਕ੍ਰੀਏਸ਼ਨ ਹੈ, ਉਹਦੀ ਜਿਹੜੀ ਕਿਰਤ ਹੈ, ਉਹਦਾ ਰਾਈ ਜਿੰਨਾ ਵੀ ਪਤਾ ਨਹੀਂ। ਨਾ ਕਿਸੇ ਟੇਲਰ ਨੂੰ, ਨਾ ਕਿਸੇ ਕਾਰਪੈਂਟਰ ਨੂੰ, ਨਾ ਕਿਸੇ ਗੋਲਡ ਸਮਿਥ ਨੂੰ, ਕਿਸੇ ਨੂੰ ਕੋਈ ਪਤਾ ਨਹੀਂ ਕਿ ਮੇਰੀ ਜਿਹੜੀ ਕਿਰਤ ਹੈ ਉਹਦੇ ਨਾਲ ਕੀ ਹੋ ਰਿਹਾ ਹੈ।
ਉਹ ਗੰਦੀ ਹੈ, ਚੰਗੀ ਹੈ, ਟੁੱਟ ਗਈ ਹੈ, ਭੱਜ ਗਈ ਹੈ, ਸੜ ਗਈ ਹੈ, ਕੋਈ ਪਤਾ ਨਹੀਂ। ਲੇਕਿਨ ਪਰਮਾਤਮਾ ਇਸ ਤਰ੍ਹਾਂ ਦਾ ਕਰਤਾ ਨਹੀਂ ਹੈ, ਇਸ ਤਰ੍ਹਾਂ ਦਾ ਕਰਤਾ ਨਹੀਂ ਹੈ ਕਿ ਉਹਨੂੰ ਆਪਣੀ ਕਿਰਤ ਦਾ ਪਤਾ ਹੀ ਕੋਈ ਨਹੀਂ। ਕਈ ਮਨੁੱਖ ਇਸ ਭੁਲੇਖੇ 'ਚ ਨੇ ਵੀ ਉਹਨੂੰ ਸਾਡਾ ਕੀ ਪਤਾ, ਅਸੀਂ ਕੀ ਕਰ ਰਹੇ, ਝੂਠ ਬੋਲ ਰਹੇ ਕਿ ਸੱਚ ਬੋਲ ਰਹੇ, ਉਹਨੂੰ ਕੋਈ ਪਤਾ ਨਹੀਂ। ਲੇਕਿਨ ਸਤਿਗੁਰੂ ਕਹਿੰਦੇ ਨੇ ਕਿ ਪ੍ਰਮਾਤਮਾ ਇਸ ਤਰ੍ਹਾਂ ਦਾ ਕਰਤਾ ਨਹੀਂ ਹੈ। ਮਾਫ ਕਰਨਾ, ਪ੍ਰਮਾਤਮਾ ਤੇ ਦੂਰ ਦੀ ਗੱਲ ਹੈ, ਅਸੀਂ ਕਹਿੰਦੇ ਗੁਰੂ ਵੀ ਨਹੀਂ ਜਾਣਦਾ, ਉਸ ਨੂੰ ਵੀ ਕੋਈ ਪਤਾ ਨਹੀਂ। ਹਾਲਾਂਕਿ ਗੁਰੂ ਤੇ ਪ੍ਰਮਾਤਮਾ ਵਿੱਚ ਕੋਈ ਫਰਕ ਨਹੀਂ, ਅੰਤਰ ਨਹੀਂ ਹੈ। ਪਾਰ ਬ੍ਰਹਮ ਗੁਰ ਨਾਹੀ ਭੇਦ। ਪਰ ਅਸੀਂ ਇੱਥੇ ਵੀ ਝੂਠ ਬੋਲਦੇ, ਕੁਫਰ ਕਈ ਕੁਝ ਕਰਦੇ ਹਾਂ, ਗੁਰਦੁਆਰੇ ਵਿੱਚ ਵੀ, ਗੁਰਦੁਆਰੇ ਬਾਹਰ ਵੀ, ਦੁਕਾਨ ਤੇ ਵੀ, ਕਿਉਂਕਿ ਅਸੀਂ ਕਹਿੰਦੇ ਪ੍ਰਮਾਤਮਾ ਨੂੰ ਕੋਈ ਪਤਾ ਨਹੀਂ, ਉਹ ਕਿਤੇ ਦੂਰ ਬੈਠਾ ਹੈ। ਇਸੇ ਕਰਕੇ ਸਾਡੀ ਸਧਾਰਨ ਬੋਲੀ ਵਿੱਚ ਗੱਲ ਆਉਂਦੀ, ਕਹਿੰਦੇ ਉਤਲਾ ਹੀ ਜਾਣੇ, ਵੀ ਉਹ ਤਾਂ ਬਹੁਤ ਪਰੇ, ਸਾਡੇ ਨੇੜੇ ਨਹੀਂ ਹੈ। ਮੈਂ ਇੱਕ ਕਹਾਣੀ ਪੜ੍ਹੀ ਹੈ, ਕਹਿੰਦੇ ਨੇ ਕੋਈ ਕਿਸੇ ਪਿੰਡ ਵਿੱਚ, ਵੈਸਟ ਦੀ, ਪੱਛਮ ਦੀ ਕਹਾਣੀ ਹੈ, ਜਿੱਦਾਂ ਆਪਣੇ ਰਾਮਲੀਲਾ ਹੁੰਦੀ ਹੈ, ਨਾਟਕ ਹੁੰਦੇ ਨੇ, ਇੱਥੇ ਵੀ ਹੁੰਦੇ ਨੇ। ਕੋਈ ਨਾਟਕ ਕੰਪਨੀ ਜਿਹੜੀ ਸੀ ਨਾ, ਉਹ ਨਾਟਕ ਕਰ ਰਹੀ ਹੈ, ਬੜੀ ਪ੍ਰਸ਼ੰਸਾ ਹੋ ਰਹੀ ਹੈ ਵੀ ਬੜਾ ਵਧੀਆ ਨਾਟਕ ਹੈ, ਡਰਾਮਾ ਬਹੁਤ ਵਧੀਆ ਹੈ। ਤੇ ਉਸ ਪਿੰਡ ਦਾ ਜਿਹੜਾ ਚਰਚ ਦਾ ਪਾਦਰੀ ਹੈ, ਕਿਸੇ ਵੀ ਧਾਰਮਿਕ ਮੰਦਰ ਦਾ, ਧਾਰਮਿਕ ਚਰਚ ਦਾ ਕਹਿ ਲਓ, ਗੁਰਦੁਆਰੇ ਦਾ ਕਹਿ ਲਓ, ਕੋਈ ਫਰਕ ਨਹੀਂ ਪੈਂਦਾ, ਕਹਾਣੀ ਹੈ ਬੰਦੇ ਨੂੰ ਸਮਝਾਉਣ ਲਈ। ਉਹਨੇ ਵੀ ਚਰਚਾ ਸੁਣੀ, ਉਹਦਾ ਵੀ ਚਿੱਤ ਕੀਤਾ ਵੀ ਡਰਾਮਾ ਵੇਖਾਂ। ਪਰ ਲੋਕ ਸਮਾਜ ਇਸ ਤਰ੍ਹਾਂ ਦਾ ਕਿ ਜੇ ਪਾਦਰੀ ਡਰਾਮਾ ਵੇਖਣ ਚਲਾ ਗਿਆ ਤੇ ਲੋਕਾਂ ਨੇ ਕਹਿਣਾ ਵੀ ਲੈ ਇਹ ਕਾਹਦਾ ਪਾਦਰੀ ਹੈ, ਇਹ ਤਾਂ ਮਾੜੀ ਗੱਲ ਹੈ। ਖੁਦ ਮਾੜੀ ਕਰ ਰਹੇ ਨੇ, ਕੋਈ ਇਤਰਾਜ਼ ਨਹੀਂ, ਜੇ ਉਹ ਚਲਾ ਜਾਏਗਾ ਤੇ ਫਿਰ ਜ਼ਿਆਦਾ ਇਤਰਾਜ਼ ਹੈ। ਉਹਨੇ ਉਸ ਡਰਾਮਾ ਕੰਪਨੀ ਦੇ ਮੈਨੇਜਰ ਨੂੰ ਚਿੱਠੀ ਲਿਖੀ, ਕਹਿਣ ਲੱਗਾ ਵੀ ਮੈਂ ਦੇਖਣਾ ਚਾਹੁੰਦਾ, ਪਰ ਸਮਾਜ ਵਿੱਚ ਮੇਰੀ ਬੜੀ ਪ੍ਰਤਿਸ਼ਠਾ ਹੈ, ਕੋਈ ਲੁਕਵਾਂ ਚੋਰ ਰਸਤਾ ਜਿੱਥੇ ਲੋਕਾਂ ਨੂੰ ਕੋਈ ਪਤਾ ਨਾ ਲੱਗੇ, ਮੈਂ ਚੋਰੀ ਆਵਾਂ, ਵੇਖ ਕੇ ਚੋਰੀ ਚਲਾ ਜਾਵਾਂ, ਲੋਕੀ ਸਮਝਣ ਵੀ ਠੀਕ ਠਾਕ ਹੈ। ਇਹ ਸਾਰੇ ਬੰਦੇ ਏਦਾਂ ਕਰਦੇ, ਚੋਰੀ ਦੇ ਰਸਤੇ ਸਾਰਿਆਂ ਨੇ ਰੱਖੇ ਹੋਏ ਨੇ। ਕੋਈ ਕਿਸੇ ਕਮਾਸ਼ ਵਿੱਚ, ਕਿਸੇ ਕਰਮ ਵਿੱਚ ਪੁੱਛੋ ਨਾ ਕੁਝ ਵੀ, ਬੰਦੇ ਦੀ ਹਾਲਤ ਬੜੀ ਮਾੜੀ ਹੈ। ਹਾਲਾਂਕਿ ਬਾਣੀ ਇਹ ਗੱਲ ਕਹਿੰਦੀ ਹੈ ਕਿ ਜਿਸ ਪਾਸ ਲੁਕਾਇੰਦੜੋ ਸੋ ਵੇਖੀ ਸੱਥ ਹੈ, ਤੇ ਜਿਹਦੇ ਕੋਲੋਂ ਤੂੰ ਲੁਕਾਉਣਾ ਉਹ ਤੇਰੇ ਨਾਲ ਹੈ, ਉਹ ਤੈਨੂੰ ਦੇਖ ਰਿਹਾ ਹੈ। ਉਹਨੇ ਜਵਾਬ ਦਿੱਤਾ ਮੈਨੇਜਰ ਨੇ, ਉਹ ਕਹਿਣ ਲੱਗਾ ਭਈ ਇਹ ਤੇ ਪ੍ਰੋਬਲਮ ਹੀ ਕੋਈ ਨਹੀਂ, ਸਾਡੇ ਕੋਲ ਤਾਂ ਨਿੱਤ ਇਹੋ ਜਿਹੇ ਪ੍ਰਤਿਸ਼ਠ ਬੰਦੇ ਹਰ ਸ਼ਹਿਰ 'ਚ ਮਿਲਦੇ ਆ ਸਾਨੂੰ, ਜਿਹੜੇ ਚੋਰੀ ਵੇਖ ਕੇ ਤੇ ਚਲੇ ਜਾਂਦੇ ਆ, ਅਸੀਂ ਉਹਨਾਂ ਦਾ ਸਪੈਸ਼ਲ ਅਰੇਂਜਮੈਂਟ ਕੀਤਾ ਹੋਇਆ। ਪਰ ਨਾਲ ਉਹਨੇ ਇੱਕ ਨੋਟ ਦਿੱਤਾ ਥੱਲੇ, ਕਹਿਣ ਲੱਗਾ ਲੋਕਾਂ ਕੋਲੋਂ ਤਾਂ ਅਸੀਂ ਤੁਹਾਨੂੰ ਸੁਰੱਖਿਅਤ ਕਰ ਲਾਂਗੇ, ਲੋਕਾਂ ਨੂੰ ਨਹੀਂ ਪਤਾ ਲੱਗੇਗਾ ਕਿ ਤੁਸੀਂ ਡਰਾਮਾ ਦੇਖਿਆ ਹੈ। ਪਰ ਮੈਨੂੰ ਖਿਮਾ ਕਰਨਾ ਵੀ ਜਿਹੜਾ ਰੱਬ ਹੈ, ਤੁਹਾਡਾ ਗਾਡ ਹੈ, ਪਰਮਾਤਮਾ ਹੈ, ਉਹਦੇ ਕੋਲੋਂ ਅਸੀਂ ਕੋਈ ਲੁਕਾ ਨਹੀਂ ਰੱਖ ਸਕਦੇ। ਇਹਦਾ ਬੰਦੋਬਸਤ ਤੁਸੀਂ ਆਪ ਕਰ ਲਿਆ ਜੀ, ਪਰਮਾਤਮਾ ਦਾ ਬੰਦੋਬਸਤ ਤੁਸੀਂ ਆਪ ਕਰ ਲਿਓ, ਬੰਦਿਆਂ ਦੀ ਜ਼ਿੰਮੇਵਾਰੀ ਸਾਡੀ ਹੈ। ਮਤਲਬ ਕੀ ਹੈ ਕਿ ਪਰਮਾਤਮਾ ਕੋਲੋਂ ਅਸੀਂ ਕੁਝ ਵੀ ਲੁਕਾ ਨਹੀਂ ਸਕਦੇ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਜਿਹੜਾ ਕਰਤਾ ਹੈ ਨਾ ਪਰਮਾਤਮਾ, ਇੱਕ ਇੱਕ ਕਰਤਾ, ਉਹ ਕਰਤਾ ਜਿਹੜਾ ਪੁਰਖ ਹੈ। ਆਮ ਤੌਰ ਤੇ ਅਸੀਂ ਪੁਰਖ ਦਾ ਅਰਥ ਆਦਮੀ ਕਰਦੇ ਹਾਂ, ਕਿਉਂਕਿ ਆਮ ਸਾਡੇ ਲਫ਼ਜ਼ ਵਰਤਿਆ ਜਾਂਦਾ ਪੁਰਸ਼, ਇਸਤਰੀ, ਤੇ ਪੁਰਖ ਆਦਮੀ ਦੇ ਰੂਪ ਅੰਦਰ, ਆਦਮੀ ਦੇ ਅਰਥ ਵਿੱਚ, ਬੰਦੇ ਦੇ ਮੈਨ ਦੇ ਅਰਥ ਵਿੱਚ ਵੀ ਗੁਰੂ ਗ੍ਰੰਥ ਸਾਹਿਬ 'ਚ ਬੜੀ ਵਾਰ ਆਇਆ। ਲੇਕਿਨ ਇਹ ਜੋ ਮੰਗਲਾਚਰਨ ਮੂਲ ਮੰਤਰ ਦੇ ਅੰਦਰ ਪੁਰਖ ਸ਼ਬਦ ਹੈ, ਇਹ ਆਦਮੀ ਦੇ ਅਰਥਾਂ ਵਿੱਚ ਨਹੀਂ ਆਇਆ। ਇਸ ਪੁਰਖ ਦਾ ਅਰਥ ਹੈ ਵਿਆਪਕ ਸ਼ਕਤੀ, ਪਰਮਾਤਮਾ ਦੀ ਵਿਆਪਕ ਆਤਮਾ। ਵਿਦਵਾਨਾਂ ਨੇ, ਕਿਉਂਕਿ ਸੰਸਕ੍ਰਿਤ ਤੋਂ ਆਇਆ ਲਫ਼ਜ਼ ਹੈ ਤੇ ਸੰਸਕ੍ਰਿਤ ਦੇ ਕੋਸ਼ ਵਿੱਚ ਇਹਦੇ ਅਰਥ ਕੀਤੇ ਨੇ ਪੁਰੀ ਸ਼ੇਤਾ ਇਤੀ ਪੁਰਸ਼ਾ, ਵੀ ਜਿਹੜਾ ਸਾਰੀਆਂ ਥਾਵਾਂ ਤੇ ਲੇਟਿਆ ਹੋਇਆ ਹੈ, ਕੋਈ ਜਗ੍ਹਾ ਐਸੀ ਨਹੀਂ ਜਿਹਦੇ ਵਿੱਚ ਉਹ ਪਰਮਾਤਮਾ ਹਾਜ਼ਰ ਨਾ ਹੋਵੇ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਵੀ ਉਹ ਜਿਹੜਾ ਕਰਤਾ ਹੈ ਨਾ, ਉਹ ਆਪਣੀ ਇਸ ਰਚਨਾ ਦੇ ਵਿੱਚ ਵਿਆਪਕ ਹੈ। ਕੋਈ ਜੀਵ ਜੰਤੂ ਐਸਾ ਨਹੀਂ ਜਿਹਦੇ ਅੰਦਰ ਪ੍ਰਮਾਤਮਾ ਨਾ ਹੋਵੇ। ਇੱਥੋਂ ਤੱਕ ਪੱਥਰ, ਬਨਸਪਤੀ, ਜਿਤਨੀ ਵੀ ਰਚਨਾ ਹੈ, ਕੀਟ ਪਤੰਗ ਕੁਰੰਗ ਭੁਜੰਗਮ ਭੂਤ ਭਵਿੱਖ ਭਵਾਨ ਬਨਾਏ, ਇਹ ਸਭ ਕੁਝ ਜੋ ਕੁਝ ਵੀ ਹੈ, ਪੜ੍ਹਦੇ ਹਾਂ ਅਸੀਂ ਬਾਣੀ 'ਚ ਇਹਦੇ ਬੜੇ ਪ੍ਰਮਾਣ ਨੇ ਕਿ ਸਭ ਮਹਿ ਜੋਤ ਜੋਤ ਹੈ ਸੋਏ। ਇੱਥੇ ਤੁਸੀਂ ਡਿਸਕ੍ਰਿਪਸ਼ਨ ਨਹੀਂ ਕਰ ਸਕਦੇ ਕਿ ਸਿਰਫ ਬੰਦਿਆਂ ਲਈ ਇਹ ਗੱਲ ਕਹੀ ਗਈ ਕਿ ਬੰਦਿਆਂ 'ਚ ਜੋਤ ਹੈਗੀ ਹੈ। ਸਭ ਮਹਿ ਜਿੰਨੀ ਟੋਟੈਲਿਟੀ ਹੈ, ਜਿੰਨਾ ਸੰਸਾਰ ਹੈ, ਜਿਤਨੀ ਇਹ ਕ੍ਰੀਏਸ਼ਨ ਹੈ, ਇਸ ਸਾਰੀ ਦੇ ਅੰਦਰ ਉਸ ਪ੍ਰਮਾਤਮਾ ਦੀ ਸੱਤਾ ਕੰਮ ਕਰਦੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਉਹ ਜਿਹੜਾ ਕਰਤਾ ਹੈ ਉਹ ਵਿਆਪਕ ਹੈ, ਉਸ ਨੂੰ ਤੁਸੀਂ ਕਿਸੇ ਥਾਂ ਤੋਂ ਵੀ ਲਾਂਭੇ ਨਹੀਂ ਕਰ ਸਕਦੇ ਤੇ ਨਾ ਉਹਦਾ ਅਧਿਕਾਰ ਖੋਹ ਸਕਦੇ ਹੋ ਵੀ ਉਹਦਾ ਅਸੀਂ ਅਧਿਕਾਰ ਖੋਹ ਲਈਏ, ਕਹੀਏ ਵੀ ਤੂੰ ਗੁਰਦੁਆਰੇ ਜਿੱਥੇ ਕਰਤਾ ਹੈਗਾ, ਇੱਥੇ ਮੇਰੀ ਦੁਕਾਨ ਤੇ ਨਹੀਂ। ਭੁਲੇਖਾ ਹੈ, ਕਈ ਵਾਰੀ ਅਸੀਂ ਕਹਿ ਦਿੰਦੇ ਹਾਂ, ਕਹਿੰਦੇ ਭਾਈ ਦੇਖ ਗੁਰਦੁਆਰਾ ਹੈ, ਇੱਥੇ ਝੂਠ ਨਾ ਬੋਲ ਤੂੰ, ਇੱਥੇ ਠੱਗੀ ਨਾ ਕਰ। ਤੇ ਉਹਨੂੰ ਬੰਦਾ ਪੁੱਛੇ ਵੀ ਬਾਹਰ ਦੁਕਾਨ ਤੇ ਪ੍ਰਮਾਤਮਾ ਨਹੀਂ, ਬਾਹਰ ਸੜਕ ਤੇ ਪ੍ਰਮਾਤਮਾ ਨਹੀਂ, ਉੱਥੇ ਕਿਹੜਾ ਲਾਇਸੈਂਸ ਮਿਲ ਗਿਆ ਵੀ ਇੱਥੇ ਤੂੰ ਕਰ ਲੈ, ਉੱਥੇ ਨਾ ਕਰੀ। ਇਹ ਤੇ ਐਵੇਂ ਆਪਣੇ ਮਨ ਨੂੰ ਦਿਲਾਸਾ ਦੇਣ ਦੀਆਂ ਗੱਲਾਂ ਨੇ, ਬਹਾਨੇ ਹਨ, ਐਸਕੇਪਸ ਨੇ, ਹੋਰ ਕੁਝ ਨਹੀਂ ਹੈ।
ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਵਾਹਿਗੁਰੂ ਅਕਾਲ ਪੁਰਖ ਇਸ ਸ੍ਰਿਸ਼ਟੀ ਦਾ ਵਿਆਪਕ ਕਰਤਾ ਹੈ, ਦੇ ਜ਼ਰਰੇ ਜ਼ਰਰੇ ਦੇ ਅੰਦਰ ਏਕਲ ਮਾਟੀ ਕੁੰਚਰ ਚੀਟੀ ਭਾਂਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ, ਇਹਨਾਂ ਸਾਰਿਆਂ ਦੇ ਅੰਦਰ ਵਾਹਿਗੁਰੂ ਅਕਾਲ ਪੁਰਖ ਜਿਹੜਾ ਹੈ ਉਹ ਵਿਆਪਕ ਹੈ। ਕੋਈ ਚੀਜ਼ ਐਸੀ ਨਹੀਂ ਵੀ ਜਿਹਦੇ ਅੰਦਰ ਉਹਦੀ ਸੱਤਾ ਕੰਮ ਨਹੀਂ ਕਰਦੀ। ਇੱਥੋਂ ਤੱਕ ਕਿ ਮਨੁੱਖ ਦੀ ਆਪਣੀ ਜ਼ਿੰਦਗੀ ਜਿਹੜੀ ਹੈ, ਅਸੀਂ ਕਹਿੰਦੇ ਇਹਦੇ 'ਚ ਇੱਕ ਰੂਹ ਹੈ, ਇੱਕ ਆਤਮਾ ਹੈ, ਲੇਕਿਨ ਇਸ ਸਰੀਰ ਦੇ ਅੰਦਰ ਕਈ ਛੋਟੇ-ਛੋਟੇ ਕੀਟਾਣੂ ਹਨ, ਉਹਨਾਂ ਦੀਆਂ ਵੱਖਰੀਆਂ ਸ਼ਕਤੀਆਂ ਨੇ। ਉਹ ਰੋਜ਼ ਮਰਦੇ ਆ, ਰੋਜ਼ ਜੰਮਦੇ। ਸਾਡੇ ਸਾਹ ਨਾਲ ਕਿਤਨੇ ਮਰਦੇ ਹਨ, ਸਾਡੇ ਸਾਹ ਨਾਲ ਕਿਤਨੇ ਜੰਮਦੇ ਹਨ, ਸਾਡੇ ਖੂਨ ਦੇ ਅੰਦਰ ਕਿਤਨੇ ਮਰਦੇ ਹਨ, ਕਿਤਨੇ ਜੰਮਦੇ ਹਨ। ਇਹ ਜਿਹੜੀ ਜੀਵਨ ਦੀ ਸੂਖਸ਼ਮ ਗਤੀ ਹੈ, ਇਹਦੇ ਸੰਬੰਧ ਵਿੱਚ ਮਨੁੱਖ ਨੂੰ ਅਹਿਸਾਸ ਨਹੀਂ, ਮਨੁੱਖ ਨੂੰ ਗਿਆਨ ਨਹੀਂ। ਇਸ ਕਰਕੇ ਕਦਮ ਕਦਮ ਤੇ ਇਹ ਕਹਿੰਦਾ ਹੈ ਕਿ ਮੈਂ ਹਾਂ ਜੀ ਕਰਤਾ, ਮੈਂ ਸਭ ਕੁਝ ਕਰ ਰਿਹਾ ਤੇ ਮੈਂ ਆਹ ਕਰ ਸਕਦਾ, ਮੈਂ ਬਦਲ ਸਕਦਾ। ਇੱਥੋਂ ਤੱਕ ਕਿ ਧਰਮ ਦੇ ਰਸਤੇ ਉੱਤੇ ਤੁਰਨ ਵਾਲੇ ਮਨੁੱਖ ਵੀ ਜਿਹੜੇ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਬਹੁਤ ਧਾਰਮਿਕ ਆ ਅਸੀਂ, ਤੇ ਜਿਨ੍ਹਾਂ ਨੂੰ ਮਾਨਤਾ ਮਿਲੀ ਹੈ ਸਮਾਜ ਵਿੱਚ ਵੀ ਇਹ ਧਾਰਮਿਕ ਨੇ, ਬ੍ਰਹਮ ਗਿਆਨੀ ਨੇ, ਇੱਕ ਹਜ਼ਾਰ ਅੱਠ ਨੇ, ਇੱਕ ਸੌ ਅੱਠ ਨੇ, ਉਹ ਵੀ ਕਈ ਵਾਰੀ ਤੁਸੀਂ ਵੀ ਦੇਖਦੇ ਹੋ, ਮੈਂ ਵੀ ਦੇਖਦਾ, ਕਹਿੰਦੇ ਫਲਾਣੇ ਨੂੰ ਮੈਂ ਅਰਦਾਸ ਕੀਤੀ ਪੁੱਤ ਦਿੱਤਾ, ਮੈਂ ਨਾ ਅਰਦਾਸ ਕਰਦਾ ਉਹਦਾ ਕੰਮਕਾਰ ਠੱਪ ਸੀਗਾ। ਮਾਫ ਕਰਨਾ, ਇਹ ਧਰਮ ਧਾਰਮਿਕ ਬੰਦੇ ਨਹੀਂ ਹਨ, ਇਹਨਾਂ ਨੂੰ ਧਰਮ ਦਾ ਕੋਈ ਪਤਾ ਨਹੀਂ। ਜੇ ਧਾਰਮਿਕ ਹੁੰਦੇ ਤੇ ਕਦੇ ਇਸ ਤਰ੍ਹਾਂ ਦੀ ਗੱਲ ਨਾ ਕਰਦੇ, ਕਿਉਂਕਿ ਧਰਮ ਤਾਂ ਇਸ ਗੱਲ ਤੋਂ ਬਹੁਤ ਉੱਤਾ ਉਤਾਂਹ ਚਲਾ ਜਾਂਦਾ ਹੈ। ਕਬੀਰ ਕਹਿੰਦੇ ਨੇ, ਕਬੀਰ ਸਾਹਿਬ ਨੇ ਆਪਣੇ ਸ਼ਲੋਕਾਂ ਦੇ ਅੰਦਰ ਇੱਕ ਗੱਲ ਚਰਚਾ ਵਿੱਚ ਲਿਆਂਦੀ ਹੈ। ਉਹ ਕਹਿੰਦੇ ਨੇ, ਜੋ ਮੈਂ ਚਿਤਮੋ ਨਾ ਕਰੈ ਕਿਆ ਮੇਰੇ ਚਿਤਵੈ ਹੋਏ। ਕਹਿੰਦੇ ਜੋ ਕੁਝ ਮੈਂ ਸੋਚਦਾ ਵੀ ਆ ਹੋ ਜਾਏ, ਕਹਿੰਦੇ ਨੇ ਮੈਂ ਉਹ, ਉਹ ਪ੍ਰਮਾਤਮਾ ਨਹੀਂ ਕਰਦਾ, ਉਹ ਮੇਰਾ ਕੋਈ ਗੁਲਾਮ ਹੈ, ਮੇਰਾ ਕੋਈ ਸੇਵਕ ਹੈ, ਦਾਸ ਹੈ। ਕਹਿੰਦੇ ਨੇ ਜੋ ਮੈਂ ਚਿਤਵਦਾ ਹਾਂ ਉਹ ਨਹੀਂ ਕਰਦਾ। ਫਿਰ ਕਹਿੰਦੇ ਨੇ ਕਿਆ ਮੇਰੇ ਚਿਤਵੇ ਹੋਏ। ਮੇਰੇ ਚੇਤੇ ਕਰਨ ਨਾਲ, ਮੇਰੇ ਕਹਿਣ ਨਾਲ, ਮੇਰੇ ਵਿਚਾਰ ਨਾਲ ਪੈਦਾ ਹੋ ਜਾਏ, ਦੁਨੀਆ ਹੋ ਜਾਏ, ਉਹ ਹੋ ਜਾਏ, ਕੀ ਹੋਏਗਾ? ਕੁਛ ਵੀ ਨਹੀਂ ਹੋਏਗਾ। ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿੱਤ ਨਾ ਹੋਏ। ਕਹਿੰਦੇ ਪਰਮਾਤਮਾ ਉਹ ਕੁਝ ਕਰਦਾ ਹੈ ਜਿਹੜਾ ਮੇਰੇ ਚਿੱਤ ਚੇਤੇ ਵਿੱਚ ਵੀ ਨਹੀਂ ਹੈ। ਪਰਮਾਤਮਾ ਸਾਡੀ ਪਲੈਨਿੰਗ ਨਾਲ ਨਹੀਂ ਚੱਲ ਰਿਹਾ, ਉਹਦੀ ਆਪਣੀ ਪਲੈਨਿੰਗ ਹੈ ਔਰ ਅਸੀਂ ਪ੍ਰਚਾਰ ਕਰਦੇ ਹਾਂ। ਮੈਂ ਕਈ ਵਾਰੀ ਮੱਥੇ ਤੇ ਹੱਥ ਮਾਰਦਾ ਵੀ ਸਾਡੀ ਸਿੱਖ ਸੋਚ ਨੂੰ ਵੀ ਕੀ ਹੋ ਗਿਆ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇਮਾਨਦਾਰੀ ਨਾਲ ਪੜ੍ਹਦੇ ਨਹੀਂ, ਵਿਚਾਰਦੇ ਨਹੀਂ। ਕਹਿੰਦੇ ਨੇ ਫਲਾਣੇ ਨੇ ਰੱਬ ਨੂੰ ਵਸ ਕਰ ਲਿਆ। ਮਾਫ ਕਰਨਾ, ਰੱਬ ਕੋਈ ਘੋੜਾ ਹੈ, ਬਾਂਦਰ ਹੈ, ਹਾਥੀ ਹੈ, ਸੱਪ ਹੈ?
ਜਿਹੜਾ ਕੰਟਰੋਲ, ਜੇ ਇੱਕ ਬੰਦੇ ਨੇ ਰੱਬ ਵਸ ਕਰ ਲਿਆ, ਬਾਕੀ ਦੁਨੀਆ ਦਾ ਕੀ ਬਣੇਗਾ? ਕਦੇ ਸੋਚਿਆ ਕਿਸੇ ਨੇ? ਅਸੀਂ ਰੱਬ ਨੂੰ ਇੱਕ ਛੋਟਾ ਜਿਹਾ ਖਿਡੌਣਾ, ਇੱਕ ਯੰਤਰ, ਇੱਕ ਮਕੈਨੀਕਲ ਮਸ਼ੀਨ ਸਮਝਦੇ ਹਾਂ ਵੀ ਜਿਹੜਾ ਜਿਹਦਾ ਹੋਲਡ ਕਿਸੇ ਬੰਦੇ ਨੇ ਕਰ ਲਿਆ, ਉਹ ਸਵਿਚ ਔਨ ਕਰੇਗਾ ਤੇ ਚੱਲੇਗੀ, ਸਵਿਚ ਆਫ ਕਰੇਗਾ ਤੇ ਬੰਦ ਹੋ ਜਾਏਗੀ। ਐਸੀ ਬਾਤ ਨਹੀਂ ਹੈ, ਤੇ ਰੱਬ ਦੀ ਹਸਤੀ ਨੂੰ ਛੁਟਿਆਉਣ ਦੀ ਗੱਲ ਹੈ। ਪਰ ਸਾਨੂੰ ਕਿਉਂਕਿ ਗਿਆਨ ਨਹੀਂ, ਪਤਾ ਨਹੀਂ, ਇਸ ਕਰਕੇ ਅਸੀਂ ਜੇ ਸਾਨੂੰ ਇਹ ਸੋਝੀ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਕੁਝ ਮੌਜੂਦ ਹੈ, ਅਸੀਂ ਪੜ੍ਹੀਏ, ਸਮਝੀਏ, ਵਿਚਾਰੀਏ, ਤਾਂ ਇਹ ਭੁਲੇਖੇ ਸਾਡੀ ਜ਼ਿੰਦਗੀ 'ਚ ਨਹੀਂ ਆ ਸਕਦੇ, ਕਿਉਂਕਿ ਗਿਆਨ ਹੀ ਹੈ ਜਿਹੜਾ ਮਨੁੱਖ ਦੀ ਅਗਿਆਨਤਾ ਨੂੰ ਨਾਸ਼ ਕਰਕੇ ਮਨੁੱਖ ਦੀ ਜ਼ਮੀਰ ਨੂੰ ਰੌਸ਼ਨ ਕਰਦਾ ਹੈ। ਇਸੇ ਕਰਕੇ ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਨੇ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ। ਕਹਿੰਦੇ ਨੇ ਸੈਂਕੜੇ ਚੰਦਰਮੇ ਉੱਗ ਪੈਣ, ਹਜ਼ਾਰਾਂ ਸੂਰਜ ਚੜ੍ਹ ਪੈਣ, ਇੱਥੇ ਚਾਨਣ ਹੁੰਦਿਆਂ, ਇਤਨੀ ਬਾਹਰ ਦੀ ਰੌਸ਼ਨੀ ਹੋਣ ਦੇ ਬਾਵਜੂਦ ਕੀ ਹੋਏਗਾ? ਗੁਰ ਬਿਨ ਘੋਰ ਅੰਧਾਰ, ਅੰਦਰ ਹਨੇਰਾ ਰਹੇਗਾ, ਅਗਿਆਨਤਾ ਰਹੇਗੀ। ਅੰਦਰ ਦੇ ਚਾਨਣ ਨੂੰ ਕੋਈ ਪ੍ਰਕਾਸ਼ਿਤ ਕਰ ਸਕਦਾ ਹੈ ਤਾਂ ਸਿਰਫ ਗੁਰੂ ਹੈ। ਅਸੀਂ ਪੜ੍ਹਦੇ ਸਾਂ ਤੇ ਸਾਨੂੰ ਪੜ੍ਹਾਇਆ ਕਿ ਗੁਰੂ ਸ਼ਬਦ ਜਿਹੜਾ ਹੈ ਇਹ ਸੰਸਕ੍ਰਿਤ ਗ੍ਰੀ ਧਾਤੂ ਤੋਂ ਬਣਿਆ, ਤੇ ਗ੍ਰੀ ਦਾ ਅਰਥ ਹੁੰਦਾ ਨਿਗਲ ਲੈਣਾ, ਭੱਖ ਲੈਣਾ, ਖਾ ਲੈਣਾ। ਅਖੇ ਗੁਰੂ ਕੀ ਕਰਦਾ ਹੈ? ਸਿੱਖ ਦੇ ਅਗਿਆਨ ਨੂੰ ਭੱਖ ਲੈਂਦਾ, ਸਿੱਖ ਦੇ ਅਗਿਆਨ ਨੂੰ ਖਾ ਲੈਂਦਾ ਤੇ ਉਹਦੇ ਅੰਦਰ ਗਿਆਨ ਦਾ ਪ੍ਰਕਾਸ਼ ਕਰਦਾ ਹੈ, ਉਹਨੂੰ ਗਿਆਨ ਦਿੰਦਾ, ਚਾਨਣ ਦਿੰਦਾ ਹੈ। ਤੇ ਅਸੀਂ ਰੋਜ਼ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਸਾਨੂੰ ਚਾਨਣ ਨਹੀਂ ਹੁੰਦਾ, ਕਿਉਂਕਿ ਅਸੀਂ ਗੁਰੂ ਦੇ ਗਿਆਨ ਦੇ ਨੇੜੇ ਜਾਂਦੇ ਹੀ ਨਹੀਂ। ਗਿਆਨ ਦੇ ਨੇੜੇ ਜਾਣ ਲਈ ਇਹਦੇ ਅੱਖਰ, ਇਹਦੇ ਸ਼ਬਦ, ਇਹਦੇ ਅਰਥ, ਇਹ ਤਾਂ ਬੜੀ ਇਮਾਨਦਾਰੀ ਨਾਲ ਪੜ੍ਹਾਂਗੇ ਤੇ ਤਾਂ ਹੀ ਗੱਲ ਬਣੂਗੀ ਨਾ। ਉਧਰ ਤਾਂ ਧਿਆਨ ਨਹੀਂ। ਅਸੀਂ ਆਸਾ ਦੀ ਵਾਰ ਸੁਣਦੇ ਹਾਂ, ਸਾਰਿਆਂ ਗੁਰਦੁਆਰਿਆਂ ਵਿੱਚ ਸੁਣੀ ਜਾਂਦੀ ਹੈ। ਮੈਂ ਇੱਕ ਮਿਸਾਲ ਦੇਣੀ ਵੀ ਸਾਡਾ ਧਿਆਨ ਕਿੰਨਾ ਕੁ ਬਾਣੀ ਹੈ, ਸਿਰਫ ਉਦਾਹਰਣ ਮਾਤਰ ਵੰਨਗੀ ਵੀ ਅਸੀਂ ਕੀ ਕਰ ਰਹੇ ਹਾਂ। ਪੰਕਤੀਆਂ ਹਨ, ਕਿਉਂਕਿ ਆਸਾ ਦੀ ਵਾਰ ਕਾਮਨ ਹੈ ਤੇ ਇਹ ਪੰਕਤੀਆਂ ਵੀ ਕਾਮਨ ਹੋਣਗੀਆਂ। ਪੜ੍ਹਦੇ ਹਾਂ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਏਦਾਂ ਹੀ ਪੜ੍ਹਦੇ ਆ ਨਾ ਸਾਰੇ, ਮੈਂ ਗਲਤ ਨਹੀਂ ਪੜ੍ਹਿਆ। ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ, ਏਦਾਂ ਹੀ ਪੜ੍ਹਦੇ ਆ। ਹੁਣ ਨਾਨਕ ਕੂੜ ਹੋ ਗਿਆ ਨਾ, ਕਦੇ ਸੋਚਿਆ ਕਿਸੇ ਨੇ? ਕਦੇ ਸੋਚਿਆ? ਪਾਠ ਕਰਨ ਲੱਗਿਆ ਨਹੀਂ ਸੋਚਿਆ, ਕੀਰਤਨ ਕਰਨ ਲੱਗਿਆ ਨਹੀਂ ਸੋਚਿਆ, ਖੁਦ ਕਥਾ ਕਰਨ ਲੱਗਿਆ ਨਹੀਂ ਸੋਚਿਆ ਵੀ ਕੀ ਕਰ ਹੋ ਕੀ ਗਿਆ। ਰੋਜ਼ ਆਪਣੇ ਗੁਰੂ ਨੂੰ ਕੀ ਕਹਿ ਰਹੇ ਆ? ਇਹ ਬਾਇਸ ਸ਼ਰਮ ਹੈ। ਕੀ ਕਰ ਰਹੇ ਅਸੀਂ? ਪੜ੍ਹਨਾ ਕਿਵੇਂ ਹੈ? ਨਾਨਕ ਜਿਹੜਾ ਹੈ ਉਹ ਸੰਬੋਧਨ ਕਾਰਕ ਵਿੱਚ ਹੈ, ਨਾਨਕ ਨੂੰ ਵੱਖਰਾ ਕਰਨਾ ਹੈ। ਨਾਨਕ ਕੂੜ ਰਿਹਾ ਭਰਪੂਰ।
ਕਹਿੰਦੇ ਨੇ, ਹੇ ਨਾਨਕ, ਸੰਸਾਰ ਵਿੱਚੋਂ ਸ਼ਰਮ ਧਰਮ ਦਾ ਡੇਰਾ ਦੂਰ ਹੋ ਗਿਆ ਤੇ ਇੱਥੇ ਕੂੜ ਹੀ ਭਰਪੂਰ ਹੈ। ਪਰ ਅਸੀਂ ਪੜ੍ਹਦੇ ਹਾਂ ਨਾਨਕ ਕੂੜ ਕੀ ਬਣੇਗਾ? ਹਾਲਾਂਕਿ ਉੱਥੇ ਲਿਖਣ ਲੱਗਿਆ ਬਹੁਤ ਸਪਸ਼ਟ ਹੈ, ਨਾਨਕ ਦਾ ਕੱਕਾ ਮੁਕਤਾ ਹੈ, ਕੂੜ ਦੇ ਰਾੜੇ ਨੂੰ ਔਂਕੜ ਹੈ, ਦੋਨੇ ਆਪਸ ਵਿੱਚ ਇਕੱਠੇ ਨਹੀਂ ਪੜ੍ਹੇ ਜਾ ਸਕਦੇ। ਲੇਕਿਨ ਕਿਸੇ ਨੂੰ ਕੋਈ ਪਤਾ ਹੋਵੇ ਇਸ ਗੱਲ ਦਾ ਤੇ ਤਾਂ ਹੈ ਨਾ। ਅਸੀਂ ਸਾਰੇ ਦੇ ਸਾਰੇ ਇਸ ਗੁਨਾਹ ਦੇ ਜ਼ਿੰਮੇਵਾਰ ਹਾਂ, ਕਿਉਂਕਿ ਅਸੀਂ ਇਸ ਬਾਣੀ ਨੂੰ ਐਵੇਂ ਸਮਝ ਲਿਆ ਵੀ ਇਹ ਚੱਲ ਠੀਕ ਹੈ, ਪੱਤਰ ਹੀ ਉਲਟਾਉਣੇ, ਕੀ ਫਰਕ ਪੈਂਦਾ। ਅਸੀਂ ਪੜ੍ਹਿਆ, ਵਿਚਾਰਿਆ, ਇੱਕ ਓੰਕਾਰ ਸਤ ਨਾਮ। ਹੁਣ ਸੱਤ ਮੈਂ ਪੜ੍ਹਦਾ ਹਾਂ, ਸੱਤ ਦੇ ਤੱਤੇ ਨੂੰ ਸਿਹਾਰੀ ਪਈ ਹੋਈ ਹੈ। ਇਹ ਸੱਤ ਤੱਤਾ ਮੁਕਤਾ ਵੀ ਆਉਂਦਾ ਗੁਰੂ ਗ੍ਰੰਥ ਸਾਹਿਬ 'ਚ, ਇਹ ਸੱਤ ਤੱਤੇ ਨੂੰ ਔਂਕੜ ਵੀ ਆਉਂਦਾ ਹੈ, ਵੱਖਰੇ ਅਰਥ ਨੇ ਉਹਨਾਂ ਦੇ। ਇਹ ਸੱਤ ਸਿਹਾਰੀ ਵਾਲਾ ਸੰਸਕ੍ਰਿਤ ਲਫ਼ਜ਼ ਸੱਤੇ ਤੋਂ ਬਣਿਆ, ਉਹ ਜਿਹੜਾ ਯਈਆ ਉਹ ਸਿਹਾਰੀ ਵਿੱਚ ਬਦਲਿਆ। ਔਰ ਜਿੱਥੇ ਵੀ ਇਹ ਸੱਤ ਪ੍ਰਮਾਤਮਾ ਵਾਚੀ ਹੋਵੇਗਾ, ਇਹ ਸਿਹਾਰੀ ਸਦਾ ਵਾਸਤੇ ਕਾਇਮ ਰਹੇਗੀ, ਕਦੇ ਨਹੀਂ ਟੁੱਟੇਗੀ।